27 ਮਾਰਚ 1629 ਈਸਵੀ ਨੂੰ Mata Ganga Ji ਅਕਾਲ ਚਲਾਣਾ ਕਰ ਜਾਂਦੇ ਆ। ਕੌਣ ਸੀ ਮਾਤਾ ਗੰਗਾ ਜੀ? ਕਿਹੜੇ ਕਿਹੜੇ ਗੁਰੂਆਂ ਦਾ ਮਾਤਾ ਗੰਗਾ ਜੀ ਦੇ ਨਾਲ ਰਿਸ਼ਤਾ ਸੀਗਾ ਤੇ ਕੀ ਕੀ ਰਿਸ਼ਤਾ ਸੀਗਾ? ਇਹ ਸਭ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਰਿਸ਼ਤੇ ਦੇ ਵਿੱਚ ਨੂੰਹ ਲੱਗਦੀ ਹੈ ਮਾਤਾ ਗੰਗਾ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰੋਂ ਪਤਨੀ ਹੈ ਮਾਤਾ ਗੰਗਾ ਜੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮਾਂ ਹੈ ਮਾਤਾ ਗੰਗਾ ਜੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦਾਦੀ ਹੈ ਮਾਤਾ ਗੰਗਾ ਜੀ। ਐਸੀ ਪਵਿੱਤਰ ਰੂਹ ਮਾਤਾ ਗੰਗਾ ਜੀ ਅੱਜ ਦੇ ਦਿਨ 27 ਮਾਰਚ 1629 ਈਸਵੀ ਨੂੰ ਬਕਾਲੇ ਦੀ ਧਰਤੀ ਦੇ ਉੱਤੇ ਅਕਾਲ ਚਲਾਣਾ ਕਰ ਜਾਂਦੇ ਆ। ਮਾਤਾ ਗੰਗਾ ਜੀ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਆਪਣੀ ਆਖਰੀ ਇੱਛਾ ਜਦੋਂ ਦੱਸੀ ਸੀ ਨਾ, ਤੇ ਮਾਤਾ ਜੀ ਨੇ ਆਖਿਆ ਸੀਗਾ ਕਿ ਜਿਵੇਂ ਤੁਹਾਡੇ ਪਿਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਰਾਵੀ ਵਿੱਚ ਰੋੜਿਆ ਗਿਆ ਸੀ ਨਾ, ਸ਼ਹੀਦ ਕੀਤਾ ਗਿਆ ਸੀਗਾ, ਤੇ ਤੁਸੀਂ ਕੰਮ ਕਰਿਓ ਕਿ ਮੇਰੇ ਵੀ ਸਰੀਰ ਨੂੰ ਉਸੇ ਰਾਵੀ ਦੇ ਵਿੱਚ ਰੋੜ ਦਿਓ, ਮੇਰੇ ਸਰੀਰ ਨੂੰ ਜਲ ਪ੍ਰਵਾਹ ਕਰਿਓ। ਸੋ ਬਹੁਤ ਵਿਦਵਾਨਾਂ ਦਾ ਇਹ ਕਥਨ ਹੈ, ਮੰਨਣਾ ਆ ਕਿ ਮਾਤਾ ਗੰਗਾ ਜੀ ਜਦੋਂ ਅਕਾਲ ਚਲਾਣਾ ਕਰਦੇ ਆ ਤਾਂ ਉਹਨਾਂ ਦੇ ਸਰੀਰ ਨੂੰ ਵੀ ਜਲ ਪ੍ਰਵਾਹ ਕੀਤਾ ਗਿਆ ਸੀਗਾ। ਸੋ ਅੱਜ ਦੇ ਦਿਨ ਐਸੀ ਪਵਿੱਤਰ ਰੂਹ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ, ਗੁਰੂ ਦੀ ਖੁਸ਼ੀ ਲਿੱਤੀ, ਸੰਗਤਾਂ ਦੀ ਸੇਵਾ ਕੀਤੀ, ਐਸੀ ਪਵਿੱਤਰ ਰੂਹ ਮਾਤਾ ਗੰਗਾ ਜੀ ਅੱਜ ਦੇ ਦਿਨ 27 ਮਾਰਚ 1629 ਈਸਵੀ ਨੂੰ ਬਕਾਲੇ ਦੀ ਧਰਤੀ ਦੇ ਉੱਤੇ ਅਕਾਲ ਚਲਾਣਾ ਕਰ ਜਾਂਦੇ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰੂ ਜੀ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।